ਇਹੋ ਜਿਹੇ ਬੱਚੇ ਆਪਣੇ ਮਾਂ-ਪਿਓ ਲਈ ਬਣਦੇ ਨੇ ਮਿਸਾਲ, ਧੀ ਪੁੱਤ ਹੋਣ ਤਾਂ ਇਹੋ ਜਿਹੇ। ਅਕਸਰ ਹੀ ਬੱਚਿਆਂ ਨੂੰ ਪਾਲ ਕੇ ਵੱਡੇ ਕਰਨ ਲਈ ਮਾਂ-ਪਿਓ ਪਤਾ ਨਹੀਂ ਕਿੰਨੀਆਂ ਦੁੱਖ ਤਕਲੀਫਾਂ ਝੱਲਦੇ ਨੇ, ਪਰ ਕੁਝ ਧੀ ਪੁੱਤ ਇਹੋ ਜਿਹੇ ਹੁੰਦੇ ਨੇ ਜੋ ਵੱਡੇ ਹੋ ਕੇ ਕਹਿ ਦਿੰਦੇ ਨੇ ਕਿ ਤੁਸੀਂ ਸਾਡੇ ਲਈ ਕੀਤਾ ਕੀ ਏ, ਅਤੇ ਪੈਸੇ ਤੇ ਜ਼ਮੀਨਾਂ ਵਿੱਚ ਰਿਸ਼ਤਿਆਂ ਨੂੰ ਭੁੱਲ ਕੇ ਮਾਂ-ਪਿਓ ਨੂੰ ਹੀ ਘਰੋਂ ਬਾਹਰ ਕੱਢ ਦਿੰਦੇ ਨੇ ਜਾਂ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਪਰ ਹੁਣ ਇਹ ਪੁੱਤ ਬਣਿਆ ਕਲਯੁਗ ਦਾ ਸਰਵਣ ਪੁੱਤ। ਦਰਅਸਲ ਵੀਡੀਓ ਵਿੱਚ ਜੋ ਨੌਜਵਾਨ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਆਪਣੇ ਮਾਂ-ਪਿਓ ਨੂੰ ਸਰਪ੍ਰਾਈਜ਼ ਦਿੰਦਾ ਹੈ। ਉਹਨਾਂ ਨੂੰ ਬਿਨਾਂ ਦੱਸੇ ਹੀ ਆਪਣੇ ਪਿਓ ਲਈ chandi di jutti ਲੈ ਕੇ ਆਉਂਦਾ ਏ ਤੇ ਆਪਣੀ ਮਾਂ ਲਈ ਸੋਨੇ ਦੀ ਚੂੜੀ ਲੈ ਕੇ ਆਉਂਦਾ ਏ। ਆਪਣੇ ਮਾਂ-ਪਿਓ ਨੂੰ ਕੁਰਸੀ ਤੇ ਬਿਠਾਉਂਦਾ ਏ ਤੇ ਆਪਣੇ ਪਿਓ ਦੇ ਆਪਣੇ ਹੱਥੀਂ ਪੈਰਾਂ ਵਿੱਚ chandi di jutti ਪਾਉਂਦਾ ਏ ਤੇ ਆਪਣੇ ਮਾਂ ਦੇ ਹੱਥ ਵਿੱਚ ਸੋਨੇ ਦੀ ਚੂੜੀ ਪਾਉਂਦਾ ਏ। ਇਸ ਦੇ ਮਾਂ-ਪਿਓ ਵੀ ਫੁੱਲੇ ਨਹੀਂ ਸਮਾਉਂਦੇ, ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ। ਸੋ ਮਾਂ ਪੁੱਤ ਧੀਆਂ ਪੁੱਤਾਂ ਕੋਲੋਂ ਜ਼ਮੀਨਾਂ ਜਾਇਦਾਦਾਂ ਜਾਂ ਪੈਸੇ ਨਹੀਂ ਮੰਗਦੇ। ਮਾਂ-ਪਿਓ ਨੂੰ ਤਾਂ ਸਿਰਫ ਚਾਹੀਦਾ ਹੁੰਦਾ ਏ ਥੋੜ੍ਹਾ ਜਿਹਾ ਸਮਾਂ ਤੇ ਤੁਹਾਡਾ ਪਿਆਰ। ਬਹੁਤ ਹੀ ਕਿਸਮਤ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਨੂੰ ਇਹੋ ਜਿਹੇ ਪੁੱਤ ਮਿਲਦੇ ਨੇ, ਨਹੀਂ ਤਾਂ ਅੱਜ ਕੱਲ੍ਹ ਰਿਸ਼ਤਿਆਂ ਵਿੱਚ ਮੋਹ ਪਿਆਰ ਦੀ ਥਾਂ ਤੇ ਸਿਰਫ ਪੈਸਾ ਮੁੱਖ ਰਹਿ ਗਿਆ ਏ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।